ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਹਜ਼ੂਰੀ 'ਚ ਸਾਡੇ ਕਿਸਾਨ ਅੰਦੋਲਨ ਦੇ ਇਸ ਮਹਾਨ ਸ਼ਹੀਦ, ਇਸ ਯੋਧੇ Gurjant simgh ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਹਾਜ਼ਰੀ ਭਰਨ ਦੇ ਲਈ ਪਹੁੰਚੀ ਗੁਰੂ ਪਿਆਰੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸਾਰੇ Gurjant simgh ਨੂੰ ਸ਼ਰਧਾ ਦੇ ਫੁੱਲ ਅਰਪਿਤ ਕਰਨ ਦੇ ਲਈ, ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਇੱਥੇ ਪਹੁੰਚੇ। ਸ਼ਰਧਾਂਜਲੀ ਅਰਪਿਤ ਕਰਨ ਦਾ ਮਤਲਬ ਹੁੰਦਾ ਹੈ ਉਹਦੇ ਨਾਲ ਸਾਡਾ ਪਿਆਰ ਕਿੰਨਾ ਹੈ, ਸਾਡੀ ਉਹਨਾਂ ਪ੍ਰਤੀ ਸ਼ਰਧਾ ਕੀ ਹੈ, ਸਾਡੀ ਉਹਨਾਂ ਪ੍ਰਤੀ ਭਾਵਨਾ ਕੀ ਹੈ। ਔਰ ਉਹ ਇੱਕ ਕਿਸਾਨ ਅੰਦੋਲਨ ਦੇ ਸ਼ਹੀਦ ਹੋ ਕੇ ਨਿਬੜੇ ਨੇ। ਸਵਾਲ ਇਹ ਹੈ ਕਿ ਸੱਚੀ ਸ਼ਰਧਾਂਜਲੀ ਇਹ ਬਣੇਗੀ ਕਿ ਉਹਨਾਂ ਦੀ ਇਸ ਗੱਲ ਨੂੰ ਸਮਝੀਏ ਕਿ ਗਏ ਕਿਉਂ ਸੀ, ਉਹ ਉਧਰ ਨੂੰ ਮੂੰਹ ਉਹਨਾਂ ਨੇ ਕੀਤਾ ਕਿਉਂ, ਜਿਹੜੀ ਲੜਾਈ ਲੜੀ ਜਾ ਰਹੀ ਹੈ ਕੀ ਇਹ ਜਾਇਜ਼ ਮੰਨ ਕੇ ਉਧਰ ਨੂੰ ਗਏ ਨੇ, ਤੇ ਜੇ ਸਾਡੇ ਅੰਦਰ ਉਹਨਾਂ ਪ੍ਰਤੀ ਸ਼ਰਧਾ ਹੈ ਤੇ ਉਸ ਲੜਾਈ ਨੂੰ ਜਿੱਤਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਤਾਂ ਹੀ ਸੱਚੀ ਸ਼ਰਧਾਂਜਲੀ ਬਣਦੀ ਹੈ। ਸਾਡਾ ਨੌਜਵਾਨ ਗਿਆ, ਕਿਸ ਗੱਲ ਦੇ ਉੱਤੇ ਪੇਚ ਫਸਿਆ ਹੋਇਆ ਹੈ, ਮੰਗਾਂ ਨਹੀਂ ਹੈ। ਅਸੀਂ ਬਹੁਤ ਵਾਰੀ ਚੈਨਲਾਂ ਦੇ ਉੱਤੇ ਸਪਸ਼ਟ ਕਰ ਚੁੱਕੇ ਹਾਂ ਕਿ ਸਾਡੀ ਮੰਗ ਕੋਈ ਨਹੀਂ। ਇਹ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਨੇ, ਵਾਅਦੇ। ਤੇ ਜਦੋਂ ਕੋਈ ਵਾਅਦਾ ਕਰ ਲੇ ਤੇ ਕਹੇ ਵੀ ਹੁਣ ਮੈਂ ਤੁਹਾਡਾ ਵਾਅਦਾ ਨਹੀਂ ਪੂਰਾ ਕਰਨਾ, ਫਿਰ ਬੋਲਿਓ ਕਿ ਸਾਡਾ ਇਮਾਨਦਾਰੀ ਨਾਲ ਉਹਦਾ ਪੱਲਾ ਫੜ ਕੇ ਉਹਨੂੰ ਰੋਕ ਕੇ ਕਹਿਣ ਦਾ ਫਰਜ਼ ਬਣਦਾ ਹੈ ਕਿ ਨਹੀਂ ਬਣਦਾ ਕਿ ਤੂੰ ਵਾਅਦਾ ਕਰਕੇ ਆਇਆ ਸੀ, ਵਾਅਦਾ ਪੂਰਾ ਕਰਕੇ ਜਾ ਸਕਦਾ ਇੱਥੇ। ਬਹੁਤ ਸਾਰੇ ਲੋਕ ਅੱਜ ਇਹ ਗੱਲਾਂ ਵੀ ਕਰਦੇ ਨੇ ਕਿ ਜੀ ਅੰਦੋਲਨ ਬੜਾ ਗਲਤ ਟਾਈਮ ਦੇ ਉੱਤੇ ਵਿੱਢਿਆ ਗਿਆ। ਮੇਰੇ ਦੋਸਤੋ, ਉਹ ਜਿਹੜਾ ਦਿੱਲੀ ਦਾ ਅੰਦੋਲਨ ਤੁਸੀਂ ਜਿਸ ਦਿਨ ਪੋਸਟਪੋਨ ਕਰਕੇ ਆਏ ਸੀ, ਉਹਨੂੰ ਅੱਜ 26 ਮਹੀਨਿਆਂ ਤੋਂ ਉੱਪਰ ਸਮਾਂ ਲੰਘ ਗਿਆ।
ਔਰ ਪਤਾ ਨਹੀਂ ਕਿੰਨੀ ਵਾਰੀ ਮੰਗ ਪੱਤਰ ਦੇ ਲਏ, ਡਿਪਟੀ ਕਮਿਸ਼ਨਰਾਂ ਦੇ ਰਾਹੀਂ, ਸਾਡੀ ਸਟੇਟ ਦੇ ਗਵਰਨਰ ਦੇ ਰਾਹੀਂ, ਦੇਸ਼ ਦੇ ਰਾਸ਼ਟਰਪਤੀ ਦੇ ਰਾਹੀਂ ਮੰਗ ਪੱਤਰ ਅਸੀਂ ਦੁਬਾਰਾ ਦੁਬਾਰਾ ਦੇ ਲਏ ਕਿ ਭਾਈ ਸਾਡੀਆਂ ਮੰਗਾਂ ਨੇ ਜਿਹੜੀਆਂ ਤੁਸੀਂ ਵਾਅਦੇ ਕੀਤੇ, ਪੂਰੇ ਕਰਵਾਓ। ਉਦੋਂ ਤੋਂ ਲੈ ਕੇ ਹੁਣ ਤੱਕ ਸਰਕਾਰ ਨੇ ਕੋਈ ਗੱਲ ਨਹੀਂ ਗੌਰ, ਸਾਡੀ ਗੱਲ ਦੇ ਉੱਤੇ ਗੌਰ ਨਹੀਂ ਕੀਤੀ। ਤਾਂ ਹੁਣ ਸਾਡਾ ਆਖਰੀ ਫਿਰ ਇਹੀ ਬਣਿਆ ਕਿ ਭਾਈ ਸਰਕਾਰ ਜਾਣ ਵਾਲੀ ਆ, ਜਾਣ ਤੋਂ ਪਹਿਲਾਂ ਪਹਿਲਾਂ ਸਰਕਾਰ ਨੂੰ ਫੜ ਕੇ, ਉਹਦਾ ਪੱਲਾ ਫੜ ਕੇ ਯਾਦ ਕਰਾਈਏ ਕਿ ਤੁਸੀਂ ਵਾਅਦੇ ਕੀਤੇ ਨੇ। ਹੁਣ ਜਿਹੜੀ ਅਸੀਂ ਇਹ ਗੱਲ ਕਰਦੇ ਆ, ਐਮਐਸਪੀ ਦੀ ਗੱਲ ਹੈ, ਜਿਵੇਂ ਮੇਰੇ ਤੋਂ ਪਹਿਲਾਂ ਜੀਰਾ ਸਾਹਿਬ ਗੱਲ ਕਰਕੇ ਗਏ ਨੇ ਕਿ ਕਹਿੰਦੇ ਨੇ ਬਹੁਤ ਸਾਰੇ ਬੁੱਧੀਜੀਵੀ ਨੇ, ਬੜੇ ਤਰ੍ਹਾਂ ਦੇ ਨੇ, ਬੜੇ ਰੰਗਾਂ ਦੇ ਨੇ, ਜਿਹੜਾ ਵੀ ਜਿਹੜੇ ਰੰਗ 'ਚ ਰੰਗਿਆ ਉਸੇ ਰੰਗ ਤੋਂ ਬੋਲਦਾ ਹੈ। ਬਹੁਤ ਸਾਰੇ ਬੁੱਧੀਜੀਵੀਆਂ ਨੇ ਸਪਸ਼ਟ ਕਰਤਾ ਤੇ ਮੈਂ ਤੁਹਾਡੇ ਵਿੱਚ ਇਹ ਗੱਲ ਕਲੀਅਰ ਕਰ ਦਿਆਂ। ਅਸੀਂ ਮੰਗਦੇ ਹਾਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ। ਸਭ ਤੋਂ ਪਹਿਲਾਂ ਤਾਂ ਇਹ ਸਮਝਣ ਦੀ ਲੋੜ ਹੈ ਕਿ ਐਮਐਸਪੀ ਵੀ ਹੈ ਕੀ ਚੀਜ਼। ਐਮਐਸਪੀ ਦਾ ਮਤਲਬ ਹੈ ਮਿਨੀਮਮ ਸਪੋਰਟ ਪ੍ਰਾਈਸ, ਭਾਵ ਤੁਸੀਂ ਆਪਦੀ ਫਸਲ ਜਿਹੜੇ ਰੇਟ ਤੇ ਵਿਕਦੀ ਆ ਵੇਚ ਲਓ, ਜੇਕਰ ਨਹੀਂ ਵਿਕਦੀ ਤਾਂ ਘੱਟ ਤੋਂ ਘੱਟ ਇੰਨੇ ਕੁ ਰੇਟ ਦੇ ਉੱਤੇ ਅਸੀਂ ਖਰੀਦ ਲਾਂਗੇ। ਆਹ ਹੈ ਐਮਐਸਪੀ ਤੁਹਾਡੀ, ਤੇ ਘੱਟ ਤੋਂ ਘੱਟ ਇਸ ਰੇਟ ਤੇ ਅਸੀਂ ਖਰੀਦ ਲਾਂਗੇ। ਅਸੀਂ ਕਹਿੰਦੇ ਹਾਂ ਜਿਹੜੀ ਤੁਸੀਂ ਅਨਾਉਂਸਮੈਂਟ ਕਰਦੇ ਹੋ, ਉਹ ਜਿਹੜੀ ਘੱਟ ਤੋਂ ਘੱਟ ਦੇਣ ਦੀ ਵੀ ਜਿਹੜੀ ਗੱਲ ਕੀਤੀ ਹੈ, ਘੱਟੋ ਘੱਟ ਉਹਦੇ ਤੇ ਖਰੀਦ ਤਾਂ ਲਓ, ਉਹਦੇ ਤੇ ਦੀ ਵਿਕ ਤਾਂ ਜਾਵੇ। ਜਿਹੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਐਮਐਸਪੀ ਹੈ, ਆ ਤੁਹਾਨੂੰ ਯਾਦ ਹੋਏਗਾ ਝੋਨਾ ਵੇਚਣ ਲੱਗਿਆ ਇਹ ਗੱਲ ਆ ਗਈ ਸੀ ਸਾਹਮਣੇ ਕਿ ਕਿੱਲੇ ਦਾ 21 ਕੁਇੰਟਲ ਖਰੀਦਾਂਗੇ ਜਾਂ ਕਿੱਲੇ ਦਾ 22 ਕੁਇੰਟਲ ਖਰੀਦਾਂਗੇ। ਬੋਲੋ, ਹੋਈ ਸੀ ਕਿ ਨਹੀਂ ਹੋਈ ਸੀ? ਬਾਕੀ ਕਿੱਧਰ ਜਾਏਗਾ ਬਈ? ਜਿਹੜੀਆਂ ਨੀਤੀਆਂ ਦੇ ਖਿਲਾਫ ਲੜਾਈ ਲੜ ਰਹੇ ਆ, ਇਹ ਉਹਨਾਂ ਨੀਤੀਆਂ ਚੋਂ ਨਿਕਲੀਆਂ ਗੱਲਾਂ ਨੇ ਕਿ ਆਹਿਸਤਾ ਆਹਿਸਤਾ ਇਹਨਾਂ ਦੀ ਫਸਲ ਖਰੀਦਣ ਤੋਂ ਪਿੱਛੇ ਹਟਣਾ, ਪਿੱਛੇ ਭੱਜਦਾ ਭੱਜਦਾ ਭੱਜਣਾ ਹੈ। ਸੋ ਮੈਂ ਗੱਲ ਆਪਦੀ ਉੱਥੇ ਕੇਂਦਰਿਤ ਰੱਖਾਂ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਜਿਹੜਾ ਮੰਗਦੇ ਆ, ਉਹਦੇ ਤੇ ਜੇ ਦਿੰਦੇ ਨੇ ਤੇ ਜਿਹੜੀ ਇਹ ਕਹਿੰਦੇ ਨੇ ਕਿ ਸਾਰੀ ਜੀਡੀਪੀ ਲੱਗ ਜਾਏਗੀ। ਹੁਣ ਜੀਡੀਪੀ ਦੇ ਉੱਤੇ ਜੇ ਧਿਆਨ ਦਈਏ ਤਾਂ ਅੰਕੜਾ ਸਪਸ਼ਟ ਕਰਦਾ, ਰਿਕਾਰਡ ਬੋਲਦਾ। ਆ ਜਿਹੜੇ ਕਿਸਾਨ ਬੈਠੇ ਨੇ, ਐਗਰੀਕਲਚਰ ਕਰਨ ਵਾਲੇ, ਖੇਤੀ ਕਰਨ ਵਾਲੇ ਲੋਕ, ਦੇਸ਼ ਦੀ ਜੀਡੀਪੀ ਦੇ ਵਿੱਚ 20% ਸ਼ੇਅਰ ਸਾਡਾ ਹੈ, 20% ਹਿੱਸਾ ਸਾਡਾ ਹੈ। ਅਸੀਂ ਜੀਡੀਪੀ ਨੂੰ 20% ਗਰੋਥ ਤਾਂ ਦੇ ਰਹੇ ਹਾਂ, ਲੇਕਿਨ ਟੋਟਲ ਜੀਡੀਪੀ ਜਿਹੜੀ 20% ਦੀ ਗੱਲ ਹੈ, ਉਹਦੇ ਵਿੱਚੋਂ ਕਿਸਾਨ ਦੇ ਲਈ ਜੋ ਰਿਕਾਰਡ ਬੋਲਦਾ, ਜੋ ਅੰਕੜਾ ਬੋਲਦਾ ਹੈ, ਇੱਕ ਮਾਹਰ ਨੇ ਕਿਹਾ, ਉਹ ਕਹਿੰਦਾ 1.75 ਲੱਖ ਕਰੋੜ ਰੁਪਈਆ ਅਗਰ ਸਰਕਾਰ ਖਰਚ ਕਰ ਦੇਵੇ, ਦੇਸ਼ ਦੇ ਕਿਸਾਨ ਦੀ ਦਾਣਾ ਦਾਣਾ ਫਸਲ ਖਰੀਦੀ ਜਾ ਸਕਦੀ ਹੈ। 1.75 ਲੱਖ ਕਰੋੜ ਕੇਵਲ। ਹੁਣ ਦੂਜੇ ਪਾਸੇ 1.75 ਲੱਖ ਕਰੋੜ ਕੱਢਣਾ ਕਿੱਥੋਂ ਹੈ? ਨੋਟ ਕਰਿਓ ਵੀ ਗੱਲ, 1,38,000 ਕਰੋੜ ਰੁਪਏ ਦਾ ਬਾਹਰਲੇ ਮੁਲਕਾਂ ਤੋਂ ਪਾਮ ਆਇਲ ਮੰਗਵਾਉਂਦੇ ਨੇ, ਪਾਮ ਆਇਲ। ਜਿਹੜਾ ਪਾਮ ਆਇਲ ਆ ਕੇ ਬਾਹਰਲੇ ਮੁਲਕਾਂ ਦਾ ਸਾਡੇ ਲੋਕਾਂ ਨੂੰ ਬਿਮਾਰੀਆਂ ਲਾ ਰਿਹਾ ਹੈ, ਡਾਕਟਰ ਸਪਸ਼ਟ ਕਰ ਰਹੇ ਨੇ ਕਿ ਲੋਕਾਂ ਨੂੰ ਰੋਗੀ ਕਰ ਰਿਹਾ ਹੈ, ਉਹ ਮੰਗਵਾਇਆ ਜਾ ਰਿਹਾ ਹੈ 1,38,000 ਕਰੋੜ ਦੇ ਵਿੱਚ। 1,38,000 ਕਰੋੜ ਉਹ ਤੇ ਜਿਹੜੀਆਂ ਦਾਲਾਂ ਬਾਹਰ ਤੋਂ ਮੰਗਵਾਈਆਂ ਜਾ ਰਹੀਆਂ ਨੇ। ਅਗਰ ਉਹ ਸਾਰਾ ਪੈਸਾ ਦੇਸ਼ ਦੇ ਕਿਸਾਨਾਂ ਦੀ ਫਸਲ ਖਰੀਦਣ ਲਈ ਸਰਕਾਰ ਖਰਚ ਕਰੇ, ਤਾਂ ਮੈਨੂੰ ਲੱਗਦਾ ਹੈ ਸਾਡੇ ਦੇਸ਼ ਦਾ ਕਿਸਾਨ ਕਿਧਰੋਂ ਵੀ ਕੋਈ ਪਾਮ ਆਇਲ ਖਰੀਦਣ ਦੀ ਲੋੜ ਨਹੀਂ ਪੈਣ ਦੇਗਾ। ਦੇਸ਼ ਦਾ ਕਿਸਾਨ ਕਿਧਰੋਂ ਵੀ ਦਾਲਾਂ ਖਰੀਦਣ ਦੀ ਲੋੜ ਨਹੀਂ ਪੈਣ ਦੇਗਾ। ਅਸੀਂ ਦਾਲਾਂ ਵੀ ਪੂਰੀਆਂ ਕਰ ਦਿਆਂਗੇ। ਅਸੀਂ ਤੇਲ ਬੀਜ, ਫਸਲਾਂ ਬੀਜ ਬੀਜ ਕੇ ਲੋਕਾਂ ਦੇ ਖਾਣ ਦੇ ਲਈ ਇੱਥੇ ਤੇਲ ਵੀ ਪੂਰਾ ਕਰ ਦਿਆਂਗੇ। ਸੋ ਇਹ ਵਾਧੂ ਗੱਲਾਂ ਨੇ ਸਾਰੀਆਂ ਕਿ ਜੀਡੀਪੀ ਦੇ ਉੱਤੇ ਬੋਝ ਪਾਏਗਾ, ਜੀਡੀਪੀ ਤੇ ਉਹ ਹੋਏਗਾ, ਜੀਡੀਪੀ ਤੇ ਆਹ ਹੋਏਗਾ। ਅਗਲੀ ਗੱਲ ਅਸੀਂ ਜਿਹੜੀ ਕਰਦੇ ਹਾਂ ਭਰਾਵੋ, ਅਸੀਂ ਇਹ ਕਹਿੰਦੇ ਹਾਂ ਕਿ ਦੇਸ਼ ਦੇ ਕਿਸਾਨ ਦਾ ਕਰਜ਼ ਮੁਕਤ ਹੋਣਾ ਚਾਹੀਦਾ ਹੈ। ਲੰਬਾ ਸਮਾਂ ਨਹੀਂ ਹੈ ਆਪਣੇ ਕੋਲੇ ਬਹਿਸ ਕਰਨ ਦਾ, ਚਰਚਾ ਕਰਨ ਦਾ, ਲੇਕਿਨ ਛੋਟੀ ਜਿਹੀ ਗੱਲ ਨਾਲ ਸਮਝ ਆ ਜਾਏਗੀ। ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਪੇਸ਼ ਹੋਈ ਹੈ। ਉਹ ਰਿਪੋਰਟ ਕੀ ਕਹਿੰਦੀ ਹੈ? ਉਹ ਰਿਪੋਰਟ ਇਹ ਕਹਿੰਦੀ ਹੈ ਕਿ ਸਿਰਫ ਇੱਕ ਸਾਲ ਦਾ, ਸੰਨ 2022 ਤੋਂ ਲੈ ਕੇ 23 ਤੱਕ ਦਾ ਜੋ ਦੇਸ਼ ਦੇ ਕਿਸਾਨ ਨੂੰ ਘਾਟਾ ਪਾਇਆ ਇਸ ਸਰਕਾਰ ਨੇ, ਉਹ ਕਿੰਨਾ ਹੈ? ਉਹ ਕਹਿੰਦੇ 14 ਲੱਖ ਕਰੋੜ ਰੁਪਏ ਦਾ ਘਾਟਾ ਇੱਕ ਸਾਲ 'ਚ ਪਾਇਆ। ਕਿਵੇਂ ਪਾਇਆ? ਫਸਲ ਦਾ ਭਾਅ ਘੱਟ ਦੇ ਕੇ, ਨਾਲ ਬਾਹਰ ਤੋਂ ਆਉਣ ਵਾਲੇ ਸਮਾਨ ਦੀਆਂ ਇੰਪੋਰਟ ਡਿਊਟੀਆਂ ਤੇ ਬਾਹਰ ਭਾਜਣ ਭੇਜਣ ਵਾਲੇ ਦੀਆਂ ਐਕਸਪੋਰਟ ਡਿਊਟੀਆਂ ਦੇ ਵਿੱਚ ਹੇਰਾ ਫੇਰੀਆਂ ਕਰਕੇ, ਵਾਧੇ ਘਾਟੇ ਕਰਕੇ ਦੇਸ਼ ਦੇ ਕਿਸਾਨ ਦਾ 14 ਲੱਖ ਕਰੋੜ ਰੁਪਏ ਲੁੱਟਿਆ ਗਿਆ। ਔਰ ਦੇਸ਼ ਦੇ ਕਿਸਾਨ ਦਾ ਕਰਜ਼ਾ ਕਿੰਨਾ ਹੈ? ਕੇਵਲ 18 ਲੱਖ ਕਰੋੜ ਰੁਪਇਆ ਦੇਸ਼ ਦੇ ਕਿਸਾਨ ਦਾ ਕਰਜ਼ਾ। ਇੱਕ ਸਾਲ ਦੇ ਵਿੱਚ 14 ਲੱਖ ਕਰੋੜ ਰੁਪਇਆ ਲੁੱਟਿਆ ਜਾ ਰਿਹਾ ਹੈ, ਤਾਂ ਫਿਰ ਕਹਿੰਦੇ ਦੇਸ਼ ਦੇ ਕਿਸਾਨ ਦਾ ਕਰਜ਼ਾ ਕਿਵੇਂ ਮਾਫ ਕਰਾਂਗੇ? ਕਾਰਪੋਰੇਟ ਲੋਕਾਂ ਦਾ, ਹੁਣ ਦੇਸ਼ ਦਾ ਕਿਸਾਨ 60% ਹੋਵੇ ਤੇ ਕਾਰਪੋਰੇਟ ਕੇਵਲ 5 ਜਾਂ 6% ਹੋਣ, ਉਹ 6% ਲੋਕਾਂ ਦਾ 6% ਲੋਕਾਂ ਦਾ 14.5 ਲੱਖ ਕਰੋੜ ਰੁਪਈਆ ਮਾਫ ਕਰ ਚੁੱਕੀ ਹੈ ਸਰਕਾਰ। ਰਿਕਾਰਡ ਬੋਲਦਾ ਹੈ, ਇਹਨਾਂ ਦੀਆਂ ਰਿਪੋਰਟਾਂ ਬੋਲਦੀਆਂ। ਤੇ ਦੇਸ਼ ਦੇ ਕਿਸਾਨ ਦੀ ਜਦੋਂ ਗੱਲ ਆਉਂਦੀ ਹੈ, ਉਸ ਵੇਲੇ ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੁੰਦਾ। ਸੋ ਇਸ ਕਰਕੇ ਜਿਹੜੀ ਮੇਰੇ ਤੋਂ ਪਹਿਲਾਂ ਬਹਿਰੂ ਸਾਹਿਬ ਇਹ ਗੱਲ ਕਰਕੇ ਗਏ ਨੇ, ਅਸੀਂ ਕਿਉਂ ਮੰਗਦੇ ਹਾਂ ਭਰਾਵੋ? ਇਸ ਲਈ ਮੰਗਦੇ ਹਾਂ, 7 ਲੱਖ ਮਰ ਚੁੱਕਿਆ ਹੈ ਸਾਡੇ ਪਰਿਵਾਰਾਂ ਚੋਂ ਖੁਦਕੁਸ਼ੀਆਂ ਕਰਕੇ, ਸਲਫਾਸਾਂ ਖਾ ਕੇ, ਫਾਹੇ ਲੈ ਲੈ ਕੇ ਸਾਡਾ 7 ਲੱਖ ਮਰ ਗਿਆ। ਤੇ ਜਦੋਂ ਸਾਡਾ 7 ਲੱਖ ਮਰ ਗਿਆ, ਆਹ ਜਮਾਤ ਦਾ ਉੱਠਣਾ ਉਸ ਵੇਲੇ ਜ਼ਰੂਰੀ ਬਣਦਾ ਹੈ, ਇਹ ਜਮਾਤ ਦਾ ਜਾਗਣਾ ਉਸ ਵੇਲੇ ਜ਼ਰੂਰੀ ਬਣਦਾ ਹੈ। ਅੱਜ ਤੁਹਾਡੇ ਨਗਰ ਨੂੰ, ਇਸ ਪਿੰਡ ਨੂੰ ਮਾਣ ਹੋਣਾ ਚਾਹੀਦਾ ਹੈ ਕਿ ਤੁਹਾਡੇ ਪਿੰਡ ਦਾ ਨੌਜਵਾਨ ਅੱਜ ਸ਼ਹੀਦਾਂ ਦੇ ਵਿੱਚ ਨਾਂ ਦਰਜ ਕਰਾ ਗਿਆ। ਹਮੇਸ਼ਾ ਦੇ ਲਈ ਧਰੁਵ ਤਾਰੇ ਦੀ ਤਰ੍ਹਾਂ ਇਸ ਨੌਜਵਾਨ Gurjant simgh ਦਾ ਨਾਮ ਕਿਸਾਨੀ ਇਤਿਹਾਸ ਦੇ ਵਿੱਚ ਚਮਕਦਾ ਰਹੇਗਾ। ਧੰਨ ਉਹ ਮਾਂ ਜਿਹਨੇ ਗੁਰਜੰਟ ਨੂੰ ਜਨਮ ਦਿੱਤਾ ਹੈ ਔਰ ਉਸ ਮਾਂ ਦੀ ਕੁੱਖ ਨੂੰ ਧੰਨ ਕਹਾ ਗਿਆ ਗੁਰਜੰਟ। ਕੋਈ ਛੋਟੀ ਜਿਹੀ ਗੱਲ ਨਹੀਂ ਹੋਈ। ਇਸ ਰਾਹ ਤੇ ਤੁਰਨਾ ਭਰਾਵੋ ਸੌਖਾ ਨਹੀਂ। ਇਹਨਾਂ ਰਾਹਾਂ ਤੇ ਜਦੋਂ ਤੁਰਦੇ ਆ ਨਾ, ਬਥੇਰੀਆਂ ਅੜਚਨਾਂ ਆਉਂਦੀਆਂ ਨੇ, ਬਥੇਰੀਆਂ ਰੁਕਾਵਟਾਂ ਆਉਂਦੀਆਂ। ਉਹ ਮਾਪੇ ਧੰਨ ਹੁੰਦੇ ਨੇ ਜਿਹੜੇ ਆਪਣੀ ਔਲਾਦ ਨੂੰ ਸ਼ਿੰਗਾਰ ਕੇ, ਤਿਆਰ ਕਰਕੇ ਇਸ ਰਾਹ ਤੇ ਤੁਰਦੇ। ਔਰ ਉਹ ਤੁਰਿਆ ਹੈ, ਔਰ ਉਹ ਤੁਹਾਡੇ ਲਈ। ਔਰ ਅਸੀਂ ਇਹ ਕਹਾਂਗੇ ਕਿ ਮੇਰੇ ਦੋਸਤੋ, ਇਹ ਲੜਾਈ ਹੈ ਜਿਹੜੀ Gurjant simgh ਲੜਦਾ ਲੜਦਾ ਕੁਰਬਾਨੀ ਦੇਗਾ। ਇਕੱਲਾ ਗੁਰਜੰਟ ਨਹੀਂ, ਸੱਤ ਸਾਡੇ ਸ਼ਹੀਦ ਹੋ ਚੁੱਕੇ ਨੇ। ਇੱਕ ਅਨਮੈਰਿਡ ਬੱਚਾ ਸ਼ੁਭਕਰਨ ਸਿੰਘ ਦਾ 2 ਦਿਨ ਪਹਿਲਾਂ ਭੋਗ ਪਾ ਕੇ ਹਟੇ। ਸ਼ਾਂਤੀ ਦੇ ਨਾਲ, ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕਰਦਾ ਹੋਇਆ ਸ਼ਹਾਦਤ ਦਾ ਜਾਮ ਪੀ ਗਿਆ। ਪਰ ਮੇਰੇ ਦੋਸਤੋ, ਇਹ ਗੱਲ ਜ਼ਰੂਰ ਹੈ, ਇਹਨੂੰ ਐਂ ਨਾ ਸੋਚ ਲਿਓ ਕਿ ਕਿਤੇ ਅੰਦੋਲਨ ਛੋਟਾ ਹੈ। ਤੁਹਾਡੀ ਇਹ ਲੜਾਈ ਬਹੁਤ ਕੁਝ ਕਰ ਰਹੀ ਹੈ। ਸਰਕਾਰ ਦੀ ਨੀਂਦ ਉੱਡੀ ਹੋਈ ਹੈ। ਅਸੀਂ ਜਦੋਂ ਕਹਿੰਦੇ ਆ, ਇੱਕ ਮੰਗ ਪਾਈ, ਉਹਦੇ ਚ ਕੀ ਕਿਹਾ ਕਿ ਭਾਰਤ WTO ਚੋਂ ਬਾਹਰ ਆਵੇ। ਜਦੋਂ ਅਸੀਂ ਪਿੰਡਾਂ 'ਚ ਬੋਲਣ ਜਾਂਦੇ ਸੀ, ਅਸੀਂ ਕਹਿੰਦੇ ਸੀ ਉਸ ਵੇਲੇ ਵੀ ਤੇ ਅੱਜ ਵੀ ਕਹਿੰਦੇ ਆ ਕਿ ਦੋਸਤੋ, ਜਦੋਂ ਇਹ ਮੰਗ ਉਠਾਓਗੇ ਤੇ ਭਾਰਤ WTO ਚੋਂ ਬਾਹਰ ਆਵੇ, ਉਦੋਂ ਆਹ ਬਹੁਤ ਛੋਟੇ ਮੋਟਾਰ ਵਰਗੇ ਹਮਲੇ ਕਦੇ ਨਹੀਂ ਹੋਏ।
ਕਦੇ ਕਿਸਾਨਾਂ ਦੇ ਉੱਤੇ ਹਮਲੇ ਨਹੀਂ ਹੋਏ। ਵੱਧ ਤੋਂ ਵੱਧ ਅੱਥਰੂ ਗੈਸ ਛੱਡੇ ਜਾਂਦੇ ਨੇ, ਵੱਧ ਤੋਂ ਵੱਧ ਲਾਠੀ ਚਾਰਜ ਹੁੰਦਾ ਹੈ। ਔਰ ਜਦੋਂ ਮੋਰਟਾਰ ਵਰਗੇ ਹਮਲੇ ਹੁੰਦੇ ਨੇ, ਉਹੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਹੋ ਕਿ WTO ਦੇ ਵਿੱਚੋਂ ਬਾਹਰ ਆਓ। ਉਹ ਅਮਰੀਕਾ ਵਰਗੀਆਂ ਤਾਕਤਾਂ ਜਿਹੜੀਆਂ ਇਹਨਾਂ ਦੀ ਪਿੱਠ ਤੇ ਖੜੀਆਂ ਨੇ, ਉਹ ਤੁਹਾਡੇ ਤੇ ਬੰਬ ਬਰਸਾਉਣਗੀਆਂ, ਤੋਪਾਂ ਚਲਾਉਣਗੀਆਂ। ਲੇਕਿਨ ਸੱਜਣੋ, ਜਿੰਨੀ ਦੇਰ ਤੱਕ ਉਹਦੇ ਚੋਂ ਅਸੀਂ ਆਪਣੇ ਆਪ ਨੂੰ ਬਾਹਰ ਨਹੀਂ ਕੱਢਦੇ, ਖੇਤੀ ਨੂੰ ਬਾਹਰ ਨਹੀਂ ਕੱਢਦੇ, ਉਨੀ ਦੇਰ ਤੱਕ ਤੁਹਾਡੀ ਨਸਲ ਨਹੀਂ ਬਚ ਸਕਦੀ। ਕਿਉਂ ਮੈਂ ਗੱਲ ਕਹਿ ਰਿਹਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਖਬਰ ਲੱਗੀ WTO ਦੇ ਹਵਾਲੇ ਤੋਂ, ਵਰਲਡ ਬੈਂਕ ਦੇ ਹਵਾਲੇ ਤੋਂ। ਵਰਲਡ ਬੈਂਕ ਕੀ ਕਹਿੰਦਾ? ਛੋਟੀ ਜਿਹੀ ਡੱਬੀ ਦੇ ਵਿੱਚ ਖਬਰ ਲੱਗੀ ਆ। ਉਹ ਕਹਿੰਦਾ, ਸਾਨੂੰ ਭਾਰਤ ਦੇ ਵਿੱਚ ਕਿਸਾਨ ਨਹੀਂ ਚਾਹੀਦਾ, ਸਾਨੂੰ ਇੱਥੇ ਮਜ਼ਦੂਰ ਚਾਹੀਦਾ ਹੈ। ਤੇ ਜੇ ਭਰਾਵੋ, ਕਿਸਾਨ ਨਹੀਂ ਚਾਹੀਦਾ ਤੇ ਮਜ਼ਦੂਰ ਚਾਹੀਦਾ ਹੈ, ਤਾਂ ਫਿਰ ਸੁਭਾਵਿਕ ਹੈ ਕਿ ਤੁਹਾਡੀਆਂ ਜ਼ਮੀਨਾਂ ਤੇ ਅੱਖ ਹੈ। ਜ਼ਮੀਨ ਖੋਹਣੀ ਹੈ ਤਾਂ ਹੀ ਮਜ਼ਦੂਰ ਬਣਨਾ ਹੈ। ਤੁਹਾਨੂੰ ਮਜ਼ਦੂਰ ਬਣਾਉਣ ਦੇ ਲਈ ਉਹ ਜਿਹੜੀ ਵਰਲਡ ਬੈਂਕ, ਉਹ WTO ਦਾ ਪੂਰਾ ਤਾਣ ਲੱਗਿਆ ਹੋਇਆ ਹੈ ਉਹਦੇ ਤੇ ਲਈ। ਮੇਰੇ ਮਿੱਤਰੋ, ਅਗਰ ਨਸਲ ਬਚਾਉਣੀ ਹੈ ਤੇ ਆਉਣ ਵਾਲੀਆਂ ਨਸਲਾਂ ਨੂੰ ਬਚਾ ਕੇ ਰੱਖਣਾ, ਆਪਣੀਆਂ ਇੱਜ਼ਤਾਂ ਬਚਾਉਣੀਆਂ ਹੈ, ਤਾਂ ਇੱਕੋ ਗੱਲ ਨੂੰ ਸਮਝਣਾ ਪਏਗਾ ਕਿ ਜ਼ਮੀਨ ਦੀ ਵੈਲਿਊ ਕੀ ਹੈ। ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਅਸੀਂ ਗੱਲ ਕਰਦੇ ਹਾਂ ਕਿ ਜ਼ਮੀਨ ਦੀ ਕੀਮਤ ਕੀ ਹੈ। ਕੋਈ ਕਹਿੰਦਾ ਜੀ 10 ਲੱਖ ਹੈ, ਕੋਈ ਕਹਿੰਦਾ ਜੀ 20 ਲੱਖ ਹੈ, ਕੋਈ 30, ਕੋਈ 40, ਕੋਈ 50 ਲੱਖ, ਕੋਈ ਕਰੋੜ, ਕੋਈ 2 ਕਰੋੜ ਬੋਲ ਦਿੰਦਾ ਹੈ। ਮੇਰੇ ਸੱਜਣੋ, ਜ਼ਮੀਨ ਦੀ ਕੀਮਤ ਇਹ ਨਹੀਂ ਹੈ। ਜ਼ਮੀਨ ਦੀ ਕੀਮਤ ਸਮਝੋ ਕੀ ਹੈ। ਅੰਦਾਜ਼ਾ ਲਾਓ, 1 ਏਕੜ ਜ਼ਮੀਨ ਦਾ ਮਾਲਕ ਕਿਸਾਨ, ਕੇਵਲ 1 ਏਕੜ ਜ਼ਮੀਨ ਦਾ ਮਾਲਕ, ਉਹਦੀ ਧੀ, ਉਹਦੀ ਨੂੰਹ ਕਦੇ ਉਸ 1 ਏਕੜ ਦੇ ਵਿੱਚ ਝੋਨਾ ਲਾਉਣ ਨਹੀਂ ਜਾਂਦੀ, ਨਹੀਂ ਜਾਂਦੀ ਦੋਸਤੋ। ਲੇਕਿਨ ਇੱਕ ਵਿਚਾਰਾ ਮਜ਼ਦੂਰ, ਜਿਹਦੇ ਕੋਲ ਉਹ 1 ਏਕੜ ਵੀ ਨਹੀਂ, ਉਹਦੀ ਬੇਟੀ ਨੂੰ ਉਸ 1 ਏਕੜ ਵਾਲੇ ਦੇ ਝੋਨਾ ਲਾਉਣ ਜਾਣਾ ਪੈਂਦਾ ਹੈ। ਜਿੱਦਾਂ ਤੁਹਾਡੇ ਕੋਲੇ ਜ਼ਮੀਨਾਂ ਨਾ ਰਹੀਆਂ, ਆਪਣੀਆਂ ਧੀਆਂ ਨੂੰ, ਆਪਣੀਆਂ ਨੂੰਹਾਂ ਨੂੰ ਉਹ ਕਾਰਪੋਰੇਟ ਲੋਕ ਜਿਹੜੇ ਜ਼ਮੀਨਾਂ ਦੇ ਮਾਲਕ ਬਣਨਾ ਚਾਹੁੰਦੇ ਨੇ, ਉਹਨਾਂ ਦੀਆਂ ਫੈਕਟਰੀਆਂ ਦੇ ਵਿੱਚ ਜਾ ਕੇ ਮਜ਼ਦੂਰੀਆਂ ਕਰਨੀਆਂ ਪੈਣੀਆਂ, ਉੱਥੇ ਜਾ ਕੇ ਦਿਹਾੜੀ ਕਰਨੀ ਪੈਣੀ ਹੈ, ਉਹਨਾਂ ਦੀਆਂ ਫੈਕਟਰੀਆਂ ਦੇ ਵਿੱਚ ਜਾ ਕੇ ਪੋਚੇ ਦੇਣੇ ਪੈਣੇ ਆ, ਉਹਨਾਂ ਦੇ ਬੱਚਿਆਂ ਦੀਆਂ ਖਿਡਾਰੀਆਂ ਤੇ ਉਹਨਾਂ ਦੀਆਂ ਰਸੋਈਆਂ ਦੇ ਵਿੱਚ ਕੰਮ ਕਰਨਾ ਪੈਣਾ ਹੈ। ਉਸ ਵੇਲੇ ਮੇਰੇ ਦੋਸਤੋ, ਜਿਹੜੇ ਕਾਰਪੋਰੇਟ ਲੋਕ, ਜਿਹੜੇ ਵਿਦੇਸ਼ੀ ਲੋਕ, ਜਾਂ ਆ ਪਿੱਛੇ ਤੁਸੀਂ ਦੇਖਿਆ ਕਿ ਮਣੀਪੁਰ ਦੇ ਵਿੱਚ ਸਾਡੀਆਂ ਧੀਆਂ ਦੇ ਨਾਲ ਕੀ ਕੁਝ ਹੋਇਆ ਔਰ ਸਰਕਾਰ ਮੂਕ ਦਰਸ਼ਕ ਬਣ ਕੇ ਬੈਠੀ ਦੇਖਦੀ ਰਹੀ ਹੈ। ਉਹਨਾਂ ਲੋਕਾਂ ਦੀਆਂ ਸਾਡੀਆਂ ਧੀਆਂ ਕੁਝ ਨਹੀਂ ਲੱਗਦੀਆਂ। ਉੱਥੇ ਸਾਡੀਆਂ ਇੱਜ਼ਤਾਂ ਸਹੀ ਸਲਾਮਤ ਵਾਪਸ ਨਹੀਂ ਜੇ ਮੁੜਦੀਆਂ, ਇਹ ਕੀਮਤ ਆ ਜ਼ਮੀਨ ਦੀ। ਇਸ ਜ਼ਮੀਨ ਦੀ ਖਾਤਰ ਸਾਨੂੰ ਆਖਰੀ ਸਾਹ ਤੱਕ ਲੜਨਾ ਪੈਣਾ ਹੈ, ਲੜਨ ਦੀ ਲੋੜ ਹੈ ਪਿਆਰੇ ਦੋਸਤੋ। ਔਰ ਇਸੇ ਜ਼ਮੀਨ ਦੇ ਉੱਤੇ ਹਮਲਾ ਹੈ। ਇਸ ਹਮਲੇ ਨੂੰ ਰੋਕਣ ਦੇ ਲਈ ਆਪਾਂ ਤੁਰੇ ਹੋਏ ਆ। ਇਹ ਇੱਕ ਪਹਿਲਾ ਕਦਮ ਹੈ। ਅਗਰ ਤੁਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਜਾਂਦੇ ਹੋ, ਅਗਰ ਤੁਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਲੈ ਜਾਂਦੇ ਹੋ, ਅਗਰ ਤੁਸੀਂ ਆਪਦੇ ਦੇਸ਼ ਦੇ ਕਿਸਾਨ ਨੂੰ ਇੱਕ ਵਾਰੀ ਕਰਜ਼ੇ ਤੋਂ ਮੁਕਤ ਕਰ ਜਾਂਦੇ ਹੋ, ਤਾਂ ਸਮਝ ਲਓ ਕਿ ਤੁਸੀਂ ਆਪਣੀਆਂ ਧੀਆਂ ਦੀ ਤੇ ਆਪਣੀਆਂ ਨੂੰਹਾਂ ਦੀ ਇੱਜ਼ਤ ਦੀ ਰਾਖੀ ਇੱਕ ਪੁਸ਼ਤ ਲਈ ਹੋਰ ਕਰ ਦਿੱਤੀ। ਇਹ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਜ਼ਿਆਦਾ ਨਾ ਬੋਲਦੇ ਹੋਏ, ਬਹੁਤ ਮੌਸਮ ਵੀ ਠੀਕ ਨਹੀਂ ਹੈ, ਸਾਰਿਆਂ ਨੇ ਆਪੋ ਆਪਣੀ ਜਗ੍ਹਾ ਤੇ ਜਾਣਾ ਹੈ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਬੱਚਾ ਜਿਹੜਾ ਇਸ ਦੁਨੀਆ ਤੋਂ ਗਿਆ ਹੈ, ਛੋਟੇ ਛੋਟੇ ਬੱਚੇ ਨੇ, ਫਾਦਰ ਇਹਨਾਂ ਦਾ ਪਹਿਲਾਂ ਨਹੀਂ ਸੀ, ਔਰ ਜਿਹੜਾ ਕਿੱਤਾ ਕਰਨ ਵਾਲਾ, ਕਮਾ ਕੇ ਖਵਾਉਣ ਵਾਲਾ, ਉਹ ਇਹਨਾਂ ਦੇ ਕੋਲੋਂ ਚਲਿਆ ਗਿਆ। ਸਾਡਾ ਕਿਸਾਨ ਜਮਾਤ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਰੇ, ਭਾਵੇਂ ਜਥੇਬੰਦੀ ਨੇ ਅਨਾਉਂਸ ਕੀਤਾ ਜ਼ਿਲ੍ਹੇ ਨੇ ਕਿ ਵੀ ਅਸੀਂ 1.5 ਲੱਖ ਦੀ ਆਰਥਿਕ ਮਦਦ ਪਰਿਵਾਰ ਨੂੰ ਦਿੰਦੇ ਹਾਂ, ਪਰ ਮੈਂ ਸਮਝਦਾ ਇਹ ਆਰਥਿਕ ਮਦਦ ਦਾ ਬਹੁਤ ਧੰਨਵਾਦ। ਇੱਕ ਨੌਜਵਾਨ ਮੁੰਡੇ ਨੇ, ਬਾਹਰ ਤੋਂ ਆਏ ਹੋਏ ਨੇ, ਉਹਨੇ ਵੀ ਕਿਹਾ ਕਿ ਅਸੀਂ 5 ਲੱਖ ਰੁਪਏ ਦੀ ਮਦਦ ਦਿੰਦੇ ਹਾਂ ਔਰ ਬੇਟੀ ਦੇ ਨਾਮ, ਮੈਨੂੰ ਪਤਾ ਲੱਗਿਆ, ਕਿੱਥੇ ਆ ਮੁੰਡਾ ਉਹ, ਬੱਚੀ ਦੇ ਨਾਂ, ਉਸ ਨੌਜਵਾਨ ਗੁਰਜੰਟ ਦੀ ਬੇਟੀ ਦੇ ਨਾਂ, ਉਹ ਕਹਿੰਦਾ ਮੈਂ ਐਫਡੀ ਕਰਵਾਵਾਂਗਾ, ਉਹਦੀ ਸ਼ਾਦੀ ਵਾਸਤੇ ਕੰਮ ਆ ਜਾਏ। ਮੈਂ ਧੰਨਵਾਦ ਕਰੂੰਗਾ ਉਸ ਨੌਜਵਾਨ ਦਾ ਜਿਹਨੇ ਇੰਨੀ ਲੰਬੀ ਸੋਚ ਸੋਚ ਕੇ ਇਹ ਗੱਲ ਕੀਤੀ ਆ।
ਬੋਲੇ ਸੋ ਨਿਹਾਲ।
ਇਹ ਨੌਜਵਾਨ ਨੇ 5 ਲੱਖ ਦੀ ਮਦਦ ਕਰਨ ਦਾ ਐਡ ਕੀਤਾ ਹੈ। ਮੇਰੀ ਬੇਨਤੀ ਹੈ, ਉਹ ਪਰਿਵਾਰ ਸਾਡਾ ਸਾਰਿਆਂ ਦਾ ਪਰਿਵਾਰ ਹੈ ਭਰਾਵੋ, ਸਾਨੂੰ ਫਰਜ਼ ਬਣਦਾ ਸਾਡਾ ਸਾਰਿਆਂ ਦਾ, ਉਸ ਪਰਿਵਾਰ ਨੂੰ, ਉਹਦੇ ਬੱਚਿਆਂ ਨੂੰ ਇੱਕ ਤਰ੍ਹਾਂ ਨਾਲ ਅਡਾਪਟ ਕਰ ਲਈਏ। ਕਿਸੇ ਵੀ ਵੇਲੇ ਸਾਡੇ ਕਿਸੇ ਬੱਚੇ ਨੂੰ, ਸਾਡੀ ਉਸ ਭੈਣ ਨੂੰ ਜਿਹਦਾ ਪੁੱਤ ਗਿਆ, ਉਸ ਮਾਂ ਨੂੰ ਅਗਰ ਲੋੜ ਲੱਗਦੀ ਹੈ, ਅਸੀਂ ਹਰ ਵਕਤ ਢਾਲ ਬਣ ਕੇ ਸਾਡੇ ਉਸ ਪਰਿਵਾਰ ਦੇ ਨਾਲ ਖੜੇ ਹੋਈਏ। ਇਹ ਸਾਡਾ ਫਰਜ਼ ਬਣਦਾ ਹੈ, ਇਹ ਆਪਾਂ ਤਕੜੇ ਹੋ ਕੇ ਨਿਭਾਈਏ। ਇਹੀ ਸੱਚੀ ਸ਼ਰਧਾਂਜਲੀ ਹੋਏਗੀ ਸਾਡੇ ਉਸ ਨੌਜਵਾਨ ਨੂੰ, ਇਹੀ ਸ਼ਰਧਾਂਜਲੀ ਬਣੇਗੀ ਸਾਡੇ ਇਸ ਅੰਦੋਲਨ ਨੂੰ ਤਾਕਤ ਦੇਣ ਦੇ ਲਈ ਵੱਡਾ ਕੰਮ ਕਰੇਗੀ। ਅਸੀਂ ਆਪਣੇ ਵੱਲੋਂ, ਦੋਨਾਂ ਫੋਰਮਾਂ ਵੱਲੋਂ, ਐਸਕੇਐਮ ਨਾਨ ਪੋਲੀਟੀਕਲ, ਕਿਸਾਨ ਮਜ਼ਦੂਰ ਮੋਰਚਾ ਔਰ ਦਿੱਲੀ ਦੀਆਂ ਬਰੂਹਾਂ ਤੇ ਚੱਲਦੇ ਉਸ ਹਰ ਮੋਰਚੇ ਵੱਲੋਂ ਅਸੀਂ ਉਸ ਮੇਰੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ, ਇਸ ਪਿਆਰੇ ਬੱਚੇ ਨੂੰ ਆਪਣੇ ਚਰਨਾਂ ਦੇ ਵਿੱਚ ਯੋਗ ਸਥਾਨ ਬਖਸ਼ਦੇ ਹੋਏ ਪਰਿਵਾਰ ਨੂੰ ਇਸ ਸਦਮੇ ਦੇ ਵਿੱਚੋਂ ਉੱਭਰਨ ਦੇ ਲਈ ਬਲ ਬਖਸ਼ੋ, ਤਾਕਤ ਬਖਸ਼ੋ ਔਰ ਆਹ ਸੰਗਤ ਦੇ ਸਿਰ ਦੇ ਉੱਤੇ ਮਿਹਰ ਦਾ ਹੱਥ ਰੱਖ ਕੇ ਇਹ ਸੰਗਤ ਨੂੰ ਬਲ ਬਖਸ਼ੋ, ਤਾਂ ਕਿ ਕਿਸੇ ਵੀ ਵੇਲੇ ਇਸ ਪਰਿਵਾਰ ਦੀ ਪਿੱਠ ਨੰਗੀ ਨਾ ਹੋਵੇ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਸੋ ਅੰਤ ਦੇ ਵਿੱਚ ਮੈਂ ਆਪਣੇ ਵੱਲੋਂ, ਆਪਣੀ ਸਮੁੱਚੀਆਂ ਜਥੇਬੰਦੀਆਂ ਵੱਲੋਂ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।